ਸੀਨੀਅਰ ਵਕੀਲ HS ਫੂਲਕਾ ਨੇ ਅੱਜ ਅੰਮ੍ਰਿਤਸਰ 'ਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਦਾ ਮੁੱਖ ਮਕਸਦ ਸ਼੍ਰੋਮਣੀ ਕਮੇਟੀ ਨੂੰ ਸਿਆਸੀਕਰਨ ਤੋਂ ਮੁਕਤ ਕਰਨਾ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਇਸੇ ਕਰਕੇ ਹੀ ਸਿੱਖ ਸੇਵਕ ਸੰਗਠਨ ਬਣਾਇਆ। ਫੂਲਕਾ ਨੇ ਕਿਹਾ ਕਿ ਉਹ ਸਿੱਖ ਸੇਵਕ ਆਰਮੀ ਦੀ ਸ਼ੁਰੂਆਤ ਕਰ ਰਹੇ ਹਨ, ਜੋ ਪਿੰਡ-ਪਿੰਡ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿਆਸੀ ਚੁੰਗਲ 'ਚੋਂ ਬਾਹਰ ਕੱਢਣ ਦਾ ਕੰਮ ਕਰੇਗੀ ਅਤੇ ਲੋਕਾਂ ਵਿੱਚ ਇਸ ਸੰਬੰਧੀ ਵਿਸ਼ੇਸ਼ ਤੌਰ ਤੇ ਪ੍ਰਚਾਰ ਵੀ ਕਰੇਗੀ। ਉਹਨਾਂ ਸਪਸ਼ਟ ਕੀਤਾ ਹੈ ਕਿ ਲੋਕ ਸਭਾ ਚੋਣਾਂ ਉਹ ਨਹੀਂ ਲੜਨਗੇ ਅਤੇ ਨਾ ਹੀ ਹੁਣ ਉਹ ਕਿਸੇ ਪਾਰਟੀ ਵਿੱਚ ਹੀ ਸ਼ਾਮਲ ਹੋਣਗੇ।
ਸ਼੍ਰੋਮਣੀ ਕਮੇਟੀ ਦਾ ਪਿਛਲੇ ਕਈ ਦਹਾਕਿਆਂ ਤੋਂ ਪੂਰੀ ਤਰ੍ਹਾਂ ਸਿਆਸੀਕਰਨ ਕੀਤਾ ਹੋਇਆ ਤੇ ਇਹਦੇ ਤੇ ਪੂਰਾ ਕਬਜ਼ਾ ਇੱਕ ਤਰ੍ਹਾਂ ਸਮਝੋ ਕਿ ਇੱਕੋ ਪਰਿਵਾਰ ਦਾ ਚੱਲ ਰਿਹਾ ਤੇ
ਭਾਜੀ ਬਾਂਹ ਚੁੱਕ।
ਹਿਲਾਣਾ ਓਏ,
ਸਿਆਸੀ ਹਿੱਤਾਂ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਵਰਤਿਆ ਜਾਂਦਾ। ਹੁਣ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਦਾ ਸਿਆਸੀਕਰਨ ਖਤਮ ਕਰਨਾ, ਸ਼੍ਰੋਮਣੀ ਕਮੇਟੀ ਨੂੰ ਸਿਆਸੀ ਲੋਕਾਂ ਦੇ ਹੱਥਾਂ 'ਚੋਂ ਲੈ ਕੇ ਇਹ ਧਾਰਮਿਕ ਤੇ ਸਮਾਜਿਕ ਹੱਥਾਂ ਦੇ ਵਿੱਚ ਦੇਣਾ,
ਹਿਲਾਣਾ ਬਾਬੂ, ਹਿਲਾਣਾ ਯਾਰ, ਕੀ ਕਰਨ ਡਿਆ ਤੂੰ?
ਥੋੜ੍ਹੀ ਜਗ੍ਹਾ ਦਿਓ ਮੈਨੂੰ।
ਇਹ ਮੁਹਿੰਮ ਅਸੀਂ ਸ਼ੁਰੂ ਕੀਤੀ ਆ। ਤੇ ਇਹ ਮੁਹਿੰਮ ਦੇ ਇੱਕ ਸੰਗਠਨ ਬਣਾਇਆ ਜਿਹਦਾ ਨਾਮ ਸਿੱਖ ਸੇਵਕ ਸੰਗਠਨ ਰੱਖਿਆ ਸੀ ਤੇ ਉਹ ਇੱਕ ਬੁੱਧੀਜੀਵੀਆਂ ਦਾ ਸੰਗਠਨ ਹੋਏਗਾ ਤੇ ਉਹ ਨਾਲ ਦੀ ਨਾਲ ਇਹਦਾ ਸੁਨੇਹਾ ਜਿਹੜਾ ਥੱਲੇ ਗਰਾਊਂਡ ਲੈਵਲ ਤੱਕ ਲੈ ਕੇ ਜਾਣਾ, ਉਹਦੇ ਵਾਸਤੇ ਇੱਕ ਵਲੰਟੀਅਰਾਂ ਦੀ ਫੌਜ ਬਣਾਉਣੀ ਆ। ਉਸ ਦਾ ਨਾਮ ਰੱਖਿਆ ਸਿੱਖ ਸੇਵਕ ਆਰਮੀ। ਤੇ ਇਹ ਜਿਹੜੀ ਆਰਮੀ ਹੋਵੇਗੀ, ਇਹ ਪੂਰਾ ਗਰਾਊਂਡ ਲੈਵਲ ਤੇ ਤੱਕ ਇਹ ਪੂਰੇ ਦਾ ਪੂਰਾ ਸੁਨੇਹਾ ਤੇ ਪੂਰੀ ਪਲਾਨ ਜੋ ਬੁੱਧੀਜੀਵੀ ਬਣਾਉਣਗੇ ਉਸ ਨੂੰ ਲੈ ਕੇ ਜਾਏਗੀ। ਸਿੱਖ ਸੇਵਕ ਸੰਗਠਨ ਦੇ ਜਿਹੜੇ ਉੱਪਰ ਮੈਂਬਰ ਹੋਣਗੇ ਐਗਜ਼ੈਕਟਿਵ ਦੇ, ਉਹਨਾਂ ਚੋਂ ਕੋਈ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਖੁਦ ਨਹੀਂ ਲੜੂਗਾ, ਮੈਂ ਖੁਦ ਨਹੀਂ ਲੜਦੇ। ਜਿਹੜੇ ਧਾਰਮਿਕ ਤੇ ਸਮਾਜਿਕ ਗਰੁੱਪ ਬੈਠੇ ਨੇ, ਜੱਥੇ ਬੈਠੇ ਆ, ਉਹਨਾਂ ਦਾ ਅਸੀਂ ਆਪਸ ਦੇ ਵਿੱਚ ਇਕੱਠ ਕਰਾਉਣਾ ਤੇ ਜਿਹੜੇ ਜਿਹੜੇ ਇਸ ਗੱਲ ਨਾਲ ਸਹਿਮਤ ਆ ਕਿ ਸਿਆਸੀਕਰਨ ਅਸੀਂ ਸ਼੍ਰੋਮਣੀ ਕਮੇਟੀ ਦਾ ਖਤਮ ਕਰਨਾ, ਉਹਨਾਂ ਨੂੰ ਆਪਸ ਵਿੱਚ ਉਹਨਾਂ ਦੇ ਸਮਝੌਤਾ ਕਰਾ ਕੇ
ਭਾਜੀ ਕੋਈ ਸਵਾਲ ਪੁੱਛਣਾ? ਸਵਾਲ ਪੁੱਛਣਾ ਕੋਈ? ਖਹਿਰਾ ਸਾਹਿਬ। ਠੀਕ ਹੈ ਸਰ।
ਕੀ ਕਰਨਾ ਯਾਰ ਸ਼ੁਭਮ ਤੂੰ?
ਤੇ ਇਲੈਕਸ਼ਨ ਅਸੀਂ ਉਹਨਾਂ ਦੇ ਨੂੰ ਲੜਾਉਂਦੇ ਆ। ਤੇ ਜੋ ਉੱਪਰਲਾ ਕੰਮ ਹੋਏਗਾ, ਸਰਕਾਰ ਦੇ ਨਾਲ ਜੋ ਸੰਪਰਕ ਕਰਨਾ, ਜੋ ਇਲੈਕਸ਼ਨ ਕਮਿਸ਼ਨ ਦੇ ਨਾਲ ਸੰਪਰਕ ਕਰਨਾ, ਜੋ ਹਾਈ ਕੋਰਟ ਸੁਪਰੀਮ ਕੋਰਟ ਜਾ ਕੇ ਰਿਟ ਫਾਈਲ ਕਰਨੀ ਆ, ਉਹ ਜਿਹੜਾ ਉੱਪਰਲਾ ਗਰੁੱਪ ਹੋਏਗਾ ਬੁੱਧੀਜੀਵੀਆਂ ਦਾ ਗਰੁੱਪ, ਉਹ ਕੰਮ ਕਰੇਗਾ। ਤੇ ਜਿਹੜਾ ਨੀਚੇ ਗਰਾਊਂਡ ਦੇ ਉੱਤੇ ਵਰਕ ਕਰਨਾ, ਉਹ ਜਿਹੜੀ ਅੱਜ ਅਸੀਂ ਇਹ ਆਰਮੀ ਦੀ ਸ਼ੁਰੂਆਤ, ਇਹ ਫੌਜ ਦੀ ਸ਼ੁਰੂਆਤ ਭਰਤੀ ਸ਼ੁਰੂ ਕਰਨ ਜਾ ਰਹੇ ਹਾਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ, ਤੇ ਉਹ ਜਿਹੜੀ ਸ਼ੁਰੂਆਤ ਆ ਉਹ ਸਾਰੇ ਸਾਰਾ ਨੀਚੇ ਲੈਵਲ ਦੇ ਉੱਤੇ ਕੰਮ ਇਹ ਕਰੂਗਾ। ਇਸ ਦਾ ਨਾਮ ਜਿਹੜਾ ਹੈ ਸਿੱਖ ਸੇਵਕ ਆਰਮੀ ਤੇ ਇਹਦੀ ਜੋ ਰੱਖਿਆ ਇਹਦੇ ਰਜਿਸਟ੍ਰੇਸ਼ਨ ਵਾਸਤੇ sikhsewakarmy.com, sikhsevakarmy.com ਆਪਣੇ ਫੋਨ ਦੇ ਉੱਤੇ ਖੋਲੋ ਤੇ ਉਹ ਉੱਥੇ ਰਜਿਸਟ੍ਰੇਸ਼ਨ ਦਾ ਫਾਰਮ ਆਉਂਦਾ, ਉਹ ਰਜਿਸਟ੍ਰੇਸ਼ਨ ਆਪਣੀ ਕਰਾਓ, ਨਾਮ ਤੇ ਫੋਨ ਨੰਬਰ ਦਿਓ ਤੇ ਸਾਡੀ ਟੀਮ ਉੱਥੇ ਸੰਪਰਕ ਕਰੇਗੀ। ਤੇ ਸਾਡੀ ਜਿਹੜੀ ਪਲਾਨ ਆ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ 5000 ਵਲੰਟੀਅਰ ਦੀ ਇੱਕ ਫੌਜ ਤਿਆਰ ਕਰਨੀ ਆ, ਜੋ ਕਿ ਇਸ ਦੇ ਉੱਤੇ ਪੂਰੇ ਜੋਰਾਂ ਸ਼ੋਰਾਂ ਦੇ ਉੱਤੇ ਇਹ ਕੰਮ ਕਰੇਗੀ ਕਿ ਅਸੀਂ SGPC ਦਾ ਸਿਆਸੀਕਰਨ ਖਤਮ ਕਰਨਾ।
ਫੁਲਕਾ ਸਾਹਿਬ, ਕੱਲ ਬ੍ਰਹਮਪੁਰਾ ਨੂੰ ਉਹ ਖਹਿਰਾ ਸਾਹਿਬ ਮਿਲਣ ਗਏ, ਕੀ ਕਹਿਣਾ ਚਾਹੋਗੇ?
ਖਹਿਰਾ ਸਾਹਿਬ ਮਿਲਣ ਆਏ ਸੀ, ਤੁਹਾਨੂੰ ਪਾਰਟੀ 'ਚ ਬੁਲਾਉਣ ਦੀ ਗੱਲਾਂ ਕਰਦੇ ਉਹਨਾਂ।
ਦੇਖੋ, ਮੈਂ ਤਾਂ ਇੱਕ ਹੁਣ ਥਾਣੇ ਅੱਜ ਹੀ ਕਿਹਾ, ਨਾ ਮੈਂ ਲੋਕ ਸਭਾ ਦੀ ਚੋਣ ਲੜਨੀ ਆ ਤੇ ਨਾ ਮੈਂ ਕੋਈ ਪਾਰਟੀ ਜੁਆਇਨ ਕਰਨੀ ਆ। ਹੁਣ ਜਿਹੜਾ ਸਾਡਾ ਮਿਸ਼ਨ ਹੈ ਉਹ ਹੈ SGPC ਦਾ ਸਿਆਸੀਕਰਨ ਖਤਮ ਕਰਨਾ, ਤੇ ਇਹ ਹੋ ਸਕਦਾ ਇਹ ਪਾਰਟੀਆਂ ਤੋਂ ਬਾਹਰ ਰਹਿ ਕੇ, ਇਹ ਮੈਂ ਖੁਦ ਕਿਸੇ ਪਾਰਟੀ ਬੈਠਾ ਹੋਵਾਂ ਤੇ ਫਿਰ ਗੱਲਾਂ ਕਰਾਂਗੇ ਸਿਆਸੀਕਰਨ ਖਤਮ ਕਰਨਾ। ਇਸ ਕਰਕੇ ਮੈਂ ਪਹਿਲਾਂ ਪਾਰਟੀ ਤੋਂ ਅਸਤੀਫਾ ਦਿੱਤਾ, ਉਸ ਤੋਂ ਮਗਰੋਂ ਇਹ ਮੁਹਿੰਮ ਸ਼ੁਰੂ ਕੀਤੀ ਹੈ।
ਪਰ ਤੁਸੀਂ ਕਿਆਸ ਲਗਾਏ ਜਾ ਰਹੇ ਕਿ ਤੁਸੀਂ ਅੰਮ੍ਰਿਤਸਰ ਤੋਂ ਐਮਪੀ ਦੀ ਸੀਟ ਲੜ ਸਕਦੇ ਜੀ।
ਨਹੀਂ ਜੀ, ਮੇਰਾ ਕੋਈ ਵਿਚਾਰ ਨਹੀਂ ਬਿਲਕੁਲ। ਮੈਂ ਪਹਿਲਾਂ ਡਿਕਲੇਅਰ ਕਈ ਵਾਰੀ ਕਹਿ ਚੁੱਕਿਆ ਕਿ ਇਹ ਲੋਕ ਸਭਾ ਦੇ ਚੋਣਾਂ ਮੈਂ ਨਹੀਂ ਲੜੂੰਗਾ।
ਖੰਨਾ ਜੀ, ਫਿਲਮ ਦਾ ਪੁੱਛਿਓ ਜਿਹੜੀ ਆਈ ਆ।
ਹੁਣ ਤੁਸੀਂ ਕਾਂਗਰਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਯਾਰ
ਜਿਸ ਤਰ੍ਹਾਂ ਤੁਸੀਂ ਬਹੁਤ ਵੱਡਾ ਜਿਹੜਾ ਇੱਕ ਡਿਸੀਜਨ ਸੀ ਤੁਹਾਡੀ ਬਦੌਲਤ ਲੈ ਕੇ ਆਏ, ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਅਗਲਾ ਨਿਸ਼ਾਨਾ ਕੀ ਹੈ ਤੁਹਾਡਾ?
ਹਿਲਾਓ ਨਾ।
ਨਿਸ਼ਾਨਾ ਹੁਣ ਸਾਡਾ SGPC ਦਾ ਸਿਆਸੀਕਰਨ ਖਤਮ ਕਰਨਾ। ਇਹ ਗੁਰੂ, ਇਹ ਜੋ ਇਹ ਧਾਰਮਿਕ ਅਦਾਰੇ ਆ, ਗੁਰੂਆਂ ਦੇ ਅਸੂਲਾਂ ਤੇ ਚੱਲਣ। ਇਹ ਧਾਰਮਿਕ ਅਦਾਰੇ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਨੇਜ ਕਰਨ ਵਾਲੇ ਬੰਦੇ ਬੈਠੇ ਆ, ਉਹਨਾਂ ਦਾ ਮੁੱਖ ਮਕਸਦ ਹੋਵੇ ਗੁਰੂ ਨੂੰ ਖੁਸ਼ ਕਿਵੇਂ ਕਰਨਾ, ਨਾ ਕਿ ਵੋਟਰਾਂ ਨੂੰ ਖੁਸ਼ ਕਿਵੇਂ ਕਰਨਾ।
Bureau report, 5AABTODAY.